ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਅਸੀਂ ਕੌਣ ਸੀ ਪੰਜਾਬ ਦਾ ਸੁਪਰ ਸੀਐਮ, ਕਿਸ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਕੱਢਿਆ। ਬਹੁਤ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਸੁਪਰ ਸੀਐਮ ਨੂੰ ਕਿਉਂ ਪੰਜਾਬ ਦੇ ਵਿੱਚੋਂ ਕੱਢ ਦਿੱਤਾ ਬਾਹਰ। ਜੇਕਰ ਗੱਲ ਕਰੀਏ ਤਾਂ ਕਿਹਾ ਜਾਂਦਾ ਹੈ ਕਿ ਜੋ ਸੁਪਰ ਸੀਐਮ ਸੀ Raghav Chada, ਉਹਨਾਂ ਦਾ ਆਪਸੀ ਸਮਝੌਤਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Singh Majithia ਨਾਲ। Raghav Chada ਹਮੇਸ਼ਾ ਸਾਥ ਦਿੰਦੇ ਦਿਖਾਈ ਦਿੰਦੇ ਸੀ Bikram Singh Majithia ਦਾ। ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਉਹਨਾਂ ਨੇ ਆਪਣੀ ਕੁਰਸੀ ਸੰਭਾਲੀ ਤਾਂ ਉਸ ਤੋਂ ਪਹਿਲਾਂ ਤਿੰਨ ਸਾਲ ਜਿਹੜੇ ਨੇ Raghav Chada ਨੇ ਪੰਜਾਬ ਦੇ ਉੱਤੇ ਆਪਣੇ ਹੁਕਮ ਚਲਾਏ। ਜੇਕਰ ਗੱਲ ਕਰੀਏ ਤਾਂ ਸੁਪਰ ਸੀਐਮ ਜਿੰਨਾ ਚਿਰ ਹਰੀ ਝੰਡੀ ਨਹੀਂ ਦਿੰਦਾ ਸੀ ਤਾਂ ਆਪਣੇ ਸਿਗਨੇਚਰ ਪਾਸ ਨਹੀਂ ਕਰਦੇ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਲੇਕਿਨ ਜਦੋਂ ਉਹਨਾਂ ਨੇ ਆਪਣੀ ਸੀਟ ਸੰਭਾਲੀ ਤਾਂ ਉਹਨਾਂ ਨੇ Raghav Chada ਨੂੰ ਕਿਹਾ ਕਿ ਤੁਸੀਂ ਹੁਣ ਆਪਣਾ ਦਿੱਲੀ ਲਈ ਰਵਾਨਾ ਹੋ ਜਾਓ, ਕਿਉਂਕਿ ਤੁਹਾਡੇ ਤੋਂ ਬੈਟਰ ਮੈਂ ਜਾਣਦਾ ਹਾਂ ਕਿ ਆਪਣੇ ਕੰਮ, ਕਿਉਂਕਿ ਮੈਂ ਪੰਜਾਬ ਦੇ ਹੱਕਾਂ ਲਈ ਗੱਲ ਕਰਦਾ ਹਾਂ, ਪੰਜਾਬ ਦੇ ਹਿੱਤਾਂ ਵਿੱਚ ਖੜਾ ਹੁੰਦਾ ਹਾਂ। ਤਾਂ ਜੋ ਗੱਲ ਸਾਹਮਣੇ ਆ ਰਹੀ ਹੈ, ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਤੇ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਆਗੂ ਨੇ ਵੀ ਇਸ ਦਾ ਖੁਲਾਸਾ ਕੀਤਾ ਹੈ ਕਿ Raghav Chada ਤੇ ਜੋ Bikram Singh Majithia ਹੈ, ਉਹਨਾਂ ਦਾ ਆਪਸੀ ਸਮਝੌਤਾ ਸੀ, ਤਾਂ ਹੀ ਡੇਢ ਸਾਲ ਸੌਰੀ ਸਾਢੇ ਤਿੰਨ ਸਾਲ ਪਹਿਲਾਂ ਹੀ ਕਿਉਂ ਨਾ ਹੱਥ ਪਾਇਆ ਗਿਆ ਜੋ Bikram Singh Majithia ਹੈ, ਉਹਦੇ ਉੱਤੇ ਕਿਉਂ ਨਾ ਐਡੀ ਵੱਡੀ ਕਾਰਵਾਈ ਕੀਤੀ ਗਈ। ਕਿਉਂ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਏ ਤਾਂ ਜਦੋਂ ਉਹਨਾਂ ਨੇ Raghav Chada ਨੂੰ ਪੰਜਾਬ ਤੋਂ ਬਾਹਰ ਕੀਤਾ ਤਾਂ ਉਸ ਤੋਂ ਬਾਅਦ ਹੀ ਐਡੀ ਵੱਡੀ ਕਾਰਵਾਈ ਪਾਈ ਗਈ Bikram Singh Majithia ਤੇ। ਜੇਕਰ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਜੋ ਸਮੇਂ-ਸਮੇਂ ਤੇ ਸਰਕਾਰਾਂ ਬਣਦੀਆਂ ਰਹੀਆਂ ਨੇ, ਚਾਹੇ ਉਹ ਬੀਜੇਪੀ ਹੋਏ ਚਾਹੇ ਉਹ ਕਾਂਗਰਸ ਹੋਏ, ਤਾਂ ਉਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਭਲਾਈ ਬਾਰੇ ਨਹੀਂ ਸੋਚਿਆ, ਉਲਟਾ ਕਿ ਪੰਜਾਬ ਦੇ ਖਿਲਾਫ ਹੀ ਹੁੰਦੇ ਨਜ਼ਰ ਆਏ ਨੇ। ਤਾਂ ਜੋ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਸ ਦਾ ਵੱਡਾ ਖੁਲਾਸਾ ਕੀਤਾ ਹੈ ਜੋ Raghav Chada ਤੇ Bikram Singh Majithia ਵਿੱਚ ਸਮਝੌਤਾ ਸੀ ਵਿਜੇ ਕੁੰਵਰ ਪ੍ਰਤਾਪ ਸਿੰਘ ਨੇ, ਕਿਉਂਕਿ ਉਹਨਾਂ ਨੇ ਕਿਹਾ ਕਿ ਚਾਹੇ ਮੈਂ ਪਾਰਟੀ ਦੇ ਵਿੱਚ ਮੈਨੂੰ ਮੁਅੱਤਲ ਹੀ ਕਰ ਦਿੱਤਾ ਗਿਆ ਹੈ, ਲੇਕਿਨ ਮੈਂ ਸੱਚ ਦਾ ਸਾਥ ਦਿਆਂਗਾ, ਸੱਚ ਨੂੰ ਸੱਚ ਦੱਸਾਂਗਾ, ਝੂਠ ਨੂੰ ਝੂਠ ਦੱਸਾਂਗਾ ਕਿ Bikram Singh Majithia ਤੇ ਜੋ ਸੁਪਰ ਸੀਐਮ ਸੀਗੇ ਪੰਜਾਬ ਦੇ, ਉਹ ਉਹਨਾਂ ਵਿੱਚ ਜੋ ਸਮਝੌਤਾ ਸੀ। ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਸਰ ਹੀ ਕਹਿੰਦੇ ਨਜ਼ਰ ਆਉਂਦੇ ਨੇ Raghav Chada ਨੂੰ, ਕਿਉਂਕਿ ਤੁਸੀਂ ਵੀ ਪੰਜਾਬ ਵੱਲੋਂ ਰਾਜ ਸਭਾ ਦੇ ਮੈਂਬਰ ਹੋ, ਲੇਕਿਨ ਤੁਸੀਂ ਕਦੀ ਵੀ ਪੰਜਾਬ ਦੇ ਹਿੱਤਾਂ ਵਿੱਚ, ਪੰਜਾਬ ਦੇ ਹੱਕਾਂ ਦੇ ਵਿੱਚ ਬੋਲਦੇ ਨਜ਼ਰ ਨਹੀਂ ਆਉਂਦੇ। ਤਾਂ ਜੇਕਰ ਗੱਲ ਕਰੀਏ ਤਾਂ ਬਹੁਤ ਵੱਡੀ ਸੱਚਾਈ ਹੈ ਪੰਜਾਬ ਦੇ ਮੁੱਖ ਮੰਤਰੀ ਦੀ ਕਿ ਜੋ Raghav Chada ਨੇ ਸੁਪਰ ਸੀਐਮ, ਉਹ ਕਦੀ ਵੀ ਪੰਜਾਬ ਦੇ ਭਲਾਈ ਦੇ ਲਈ ਕਦੀ ਵੀ ਬੋਲਦੇ ਨਜ਼ਰ ਨਹੀਂ ਆਏ। ਤਾਂ ਦੂਸਰੇ ਪਾਸੇ ਜੋ ਕੁੰਵਰ ਵਿਜੇ ਪ੍ਰਤਾਪ ਹੈ, ਉਹਨਾਂ ਨੇ ਬਹੁਤ ਵੱਡਾ ਖੁਲਾਸਾ ਕਰਦਿਆਂ ਕਿਹਾ ਹੈ ਕਿ ਜੋ Bikram Singh Majithia ਤੇ Raghav Chada, ਤਾਂ ਹੀ ਅੱਜ Bikram Singh Majithia ਤੇ ਵੱਡੀ ਕਾਰਵਾਈ ਪਾਈ ਗਈ ਹੈ। ਜਿਵੇਂ ਹੀ Raghav Chada ਨੂੰ ਪੰਜਾਬ ਦੇ ਵਿੱਚੋਂ ਬਾਹਰ ਕਰ ਦਿੱਤਾ, ਉਦਾਂ ਹੀ ਪੰਜਾਬ ਦੇ ਮੁੱਖ ਮੰਤਰੀ ਨੇ ਵੱਡੀ ਕਾਰਵਾਈ ਕੀਤੀ ਤੇ ਅੱਜ ਵਿਜੀਲੈਂਸ ਵੱਲੋਂ ਉਹ ਗ੍ਰਿਫਤਾਰ ਹੋਏ ਨੇ, ਕਿਉਂਕਿ ਅਕਸਰ ਹੀ ਉਹਨਾਂ ਨੂੰ ਬਚਾਇਆ ਜਾ ਰਿਹਾ ਸੀ Raghav Chada ਵੱਲੋਂ। ਤਾਂ ਇਹ ਬਹੁਤ ਵੱਡੀ ਜਾਣਕਾਰੀ ਸਾਹਮਣੇ ਨਿਕਲ ਕੇ ਆ ਰਹੀ ਹੈ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਤੁਹਾਡੇ ਅੱਗੇ ਪੇਸ਼ ਕਰਾਂਗੇ। ਧੰਨਵਾਦ।